ਜਿਹੜੀ ਮੀਟਿੰਗ ਹੈ ਉਹ ਐਡਜਰਨ ਕੀਤੀ ਗਈ ਹੈ।
ਅੱਛਾ, ਅੱਗੇ ਡੇਟ ਰੱਖੀ ਜਾਏਗੀ ਜਦੋਂ ਵੀ ਉਹ ਪ੍ਰਧਾਨ ਫੈਸਲਾ ਕਰਨਗੇ।
ਇਹਦੇ ਬਾਰੇ ਮੈਂ ਸ਼ੋਰ ਨਹੀਂ ਹੈ ਕਿ ਜ਼ਰੂਰ ਦੁਬਾਰਾ ਇੱਕ ਵਾਰੀ।
ਕੌਣ ਕੌਣ ਪਹੁੰਚਿਆ ਮੈਮ?
ਕਿੰਨੇ ਕਾਉਂਸਲਰ ਆਏ ਨੇ?
ਇੱਕ ਕਾਉਂਸਲਰ ਹੈ।
ਇੱਕ ਕੌਂਸਲਰ।
ਡੇਟ ਮੈਮ ਡਿਸਾਈਡ ਨਹੀਂ ਕੀਤੀ?
ਡੇਟ ਜੀ ਉੱਪਰੋਂ ਅਸੀਂ ਲਿਖ ਕੇ ਭੇਜ ਰਹੇ ਕਿ ਅੱਜ ਜਿਹੜੀ ਹੈਗੀ ਕਿ ਇੱਕ ਮੈਂਬਰ ਆਏ ਸੀ, ਕੋਰਮ ਪੂਰਾ ਨਹੀਂ ਹੋਇਆ, ਇਸ ਕਰਕੇ ਐਡਜਰਨ।
ਮੈਡਮ, ਕੋਈ ਅਸਤੀਫਾ ਮਿਲਿਆ? ਵਿਧਾਇਕ ਵੱਲੋਂ ਦਾਅਵਾ ਕੀਤਾ ਵੀ ਅਸਤੀਫਾ ਆਇਆ ਕੋਈ।
I was only the observer for this meeting, ਬਾਕੀ ਤੁਸੀਂ ਹੋ ਸਾਹਮਣੇ।
ਬਿਲਕੁਲ।
ਉਹਨਾਂ ਆਵਾਜ਼ ਨਹੀਂ ਚੱਕਣੀ। ਚਲੋ ਅੱਗੇ ਕਰੀ, ਆਵਾਜ਼ ਨਹੀਂ ਚੱਕਣੀ।
ਰਿਹਾ ਤਾਂ ਨਹੀਂ ਕੋਈ?
ਨਹੀਂ।
ਹਾਂਜੀ, ਸਾਂਝੀ ਅੱਖ ਚ ਇਹ ਸਭ ਜਿਹੜੀ ਮੀਟਿੰਗ ਹੋਈ ਆ, ਹੁਣ ਕੀ ਫੈਸਲਾ ਹੋਇਆ, ਕਦੋਂ ਡੇਟ ਹੋਏਗੀ, ਕਿੰਨੇ ਕੁ ਕਾਉਂਸਲਰ ਪਹੁੰਚੇ ਸੀ?
ਦੇਖੋ ਜੀ, ਮੀਟਿੰਗ ਹੈ ਜਿਹੜੀ, ਕੋਈ ਮੀਟਿੰਗ ਨਹੀਂ ਹੋਈ ਹੈਗੀ, ਮੀਟਿੰਗ ਐਡਜਰਨ ਹੋ ਗਈ ਕਿਉਂਕਿ ਕਾਉਂਸਲਰ ਸਾਹਿਬ ਇੱਕ ਪੈਂਚ ਪਹੁੰਚੇ ਸੀਗੇ, ਮੈਡਮ ਰੇਨੂ ਰੇਨੂ ਸੇਠ ਜੀ, ਤੇ ਮੀਟਿੰਗ ਦਾ ਕੋਰਮ ਬਾਰਾਂ ਮੈਂਬਰਾਂ ਦਾ ਪੂਰਾ ਨਹੀਂ ਸੀਗਾ, ਇਸ ਕਰਕੇ ਸਾਨੂੰ ਉਹ ਮੀਟਿੰਗ ਐਡਜਰਨ ਕਰਨੀ ਪਈ।
ਕਿੰਨੇ ਕਾਉਂਸਲਰ ਪਹੁੰਚੇ ਇੱਥੇ?
ਇੱਕ ਕਾਉਂਸਲਰ ਮੈਡਮ ਰੇਨੂ ਸੇਠ ਜੀ।
ਅੱਗੇ ਕੀ ਹੋਏਗਾ ਯੂਸਫ, ਐਡਜਰਨ ਤੋਂ ਬਾ- ਭਾਵ ਲੋਕਾਂ ਨੂੰ ਸਰਲ ਸ਼ਬਦਾਂ ਦੇ ਵਿੱਚ ਵੀ ਅੱਗੇ ਫੈਸਲਾ ਕਿਵੇਂ ਹੋਏਗਾ ਇਸ ਦਾ?
ਇਹਦਾ ਜੀ ਮੀਟਿੰਗ ਦੀ ਨੈਕਸਟ ਮੀਟਿੰਗ ਦੀ ਡੇਟ ਰੱਖੀ ਜਾਊਗੀ ਜੀ। ਉਸ ਤੋਂ ਬਾਅਦ ਫਿਰ ਜਦੋਂ ਵੀ ਜੋ ਵੀ ਮੀਟਿੰਗ ਦੀ ਡੇਟ ਹੋਊਗੀ, ਦੁਬਾਰਾ ਇਸ ਤਰ੍ਹਾਂ ਮੀਟਿੰਗ ਕਾਲ ਹੋਊਗੀ।
ਤੁਹਾਡੇ ਕੋਲ ਕੋਈ ਅਸਤੀਫਾ ਪਹੁੰਚਿਆ ਹਾਲੇ ਤੱਕ ਜੀ?
ਨਹੀਂ, ਮੇਰੇ ਕੋਲ ਕੋਈ ਸਥਿਤੀ।
ਪ੍ਰਧਾਨਗੀ ਦੀ ਕੁਰਸੀ ਤੇ ਕਾਬਜ ਫਿਰ ਸੀਨੀਅਰ ਮੀਤ ਪ੍ਰਧਾਨ ਬੈਠੇ ਨੇ ਅਮਰਜੀਤ ਕੌਰ ਸਾਨੀ, ਉਹੀ ਰਹਿਣਗੇ?
ਹਾਂਜੀ, ਸਟਿਲ ਉਹੀ ਹੈ ਜੀ।
ਕਿੰਨੇ ਦਿਨਾਂ ਦਾ ਹੁੰਦਾ ਜੀ ਇਹ, ਜਿਵੇਂ ਹੁਣ ਅਗਲੀ ਡੇਟ ਦਾ?
ਜਿਹੜੀ ਨੈਕਸਟ ਮੀਟਿੰਗ ਹੈ ਜੀ, ਤੀਹ ਡੇ ਦੇ ਵਿੱਚ ਵਿੱਚ ਰੱਖਣੀ ਹੁੰਦੀ ਹੈ। ਛੱਬੀ ਤੋਂ ਚੌਵੀ ਡੇਟ ਬਣਦੀ ਸੀ, ਚੌਵੀ ਨੌ, ਉਹ ਚੌਵੀ ਨੌ ਤੋਂ ਪਹਿਲਾਂ ਪਹਿਲਾਂ ਰੱਖਣੀ ਪੈਣੀ ਹੈ ਜੀ।
ਈਓ ਸਾਹਿਬ, ਜੇ ਪ੍ਰਧਾਨ ਛੁੱਟੀ ਤੇ ਚਲਾ ਜਾਵੇ ਤਾਂ ਸੀਨੀਅਰ ਮੀਤ ਪ੍ਰਧਾਨ ਕੁਰਸੀ ਸੰਭਾਲਦਾ ਹੈ। ਸੁਜਾਤਾ ਚਾਵਲਾ।